ਗਈ ਦੁਨੀਆ।
ਓ ਸਿੰਘ ਲਿਆ ਧਰਮ ਦਾ ਬਦਲਾ, ਜਗ ਸਾਰਾ ਸਿਫਤਾਂ ਕਰਦਾ, ਯੁੱਗਾਂ ਤੱਕ ਪੂਜੇ ਦੁਨੀਆ, ਜੋ ਕੌਮ ਹਿੱਤਾਂ ਲਈ ਮਰਦਾ।
ਓ ਸੀ ਬਾਬੇ ਦੀਪ ਸਿੰਘ ਵਾਂਗੂ ਸਿਰ ਧਰਮ ਦੀ ਭੇਟ ਚੜ੍ਹਾ ਕੇ ਮੰਨ ਗਈ ਦੁਨੀਆ। ਵਾਹ ਮਰਦੋ ਹੱਦ ਮੁਕਾਤੀ ਬਈ, ਵਾਹ ਮਰਦ, ਵਾਹ ਮਰਦੋ ਹੱਦ ਮੁਕਾਤੀ, ਸੈਂਟਰ ਨਾਲ ਮੱਥਾ ਲਾ ਕੇ ਮੰਨ ਗਈ ਦੁਨੀਆ।
ਓ ਸਿੰਘ ਬ੍ਰਹਮੇ ਦੀ ਲਿਬਰੇਸ਼ਨ, ਸਿੰਘ ਬ੍ਰਹਮੇ ਦੀ ਲਿਬਰੇਸ਼ਨ, ਜਿਹਦਾ ਆਗੂ ਬੁੱਧ ਸਿੰਘ ਵਾਲਾ, ਮੱਥੇ ਤੇ ਰੋਹ ਦੀ ਲਾਲੀ, ਨੈਣਾਂ ਵਿੱਚ ਭਖੇ ਜਵਾਲਾ।
ਓ ਜ਼ਾਲਮ ਦੇ ਬੁਰਜ ਉਚੇਰੇ, ਰੱਖ ਦਿੱਤੇ ਜੜ੍ਹੋਂ ਹਿਲਾ ਕੇ ਮੰਨ ਗਈ ਦੁਨੀਆ। ਵਾਹ ਮਰਦੋ ਹੱਦ ਮੁਕਾਤੀ, ਸੈਂਟਰ ਨਾਲ ਮੱਥਾ ਲਾ ਕੇ ਮੰਨ ਗਈ ਦੁਨੀਆ।
ਓ ਤੇਰੇ ਰੋਹਬ ਤੋਂ ਦੁਸ਼ਮਣ ਕੰਬਦੇ, ਨਿਤ ਰਫਲਾਂ ਪਾਉਣ ਪੜਾਕੇ, ਇੱਥੋਂ ਕਈ ਹਾਰ ਕੇ ਨੱਸੇ, ਕਈਆਂ ਦੇ ਪਏ ਪਟਾਕੇ।
ਓ ਜੁਗਰਾਜ ਤੂਫਾਨ ਬਹਾਦਰ ਗਿਆ ਨਵਾਂ ਇਤਿਹਾਸ ਬਣਾ ਕੇ ਮੰਨ ਗਈ ਦੁਨੀਆ। ਵਾਹ ਮਰਦੋ ਹੱਦ ਮੁਕਾਤੀ, ਸੈਂਟਰ ਨਾਲ ਮੱਥਾ ਲਾ ਕੇ ਮੰਨ ਗਈ ਦੁਨੀਆ।
ਅਣਹੋਣੀ ਹੋਣੀ ਕੀਤੀ, ਰੱਖ ਲਿਆ ਇਤਿਹਾਸ ਜਿਉਂਦਾ, ਸਿੰਘ ਕਲਗੀਧਰ ਦਾ ਯੋਧਾ, ਸਿਰ ਵਾਰ ਕਦੇ ਨਾ ਨਿਉਂਦਾ।
ਓ ਅਕਾਲ ਤਖਤ ਦਾ ਬਦਲਾ, ਇੰਦਰਾ ਨੂੰ ਗੱਡੀ ਚੜ੍ਹਾ ਕੇ ਮੰਨ ਗਈ ਦੁਨੀਆ। ਵਾਹ ਮਰਦੋ ਹੱਦ ਮੁਕਾਤੀ, ਸੈਂਟਰ ਨਾਲ ਮੱਥਾ ਲਾ ਕੇ ਮੰਨ ਗਈ ਦੁਨੀਆ।
ਓ ਬੱਬਰਾਂ ਦੇ ਸੁਣ ਲਲਕਾਰੇ ਹੋ, ਬੱਬਰਾਂ ਦੇ ਸੁਣ ਲਲਕਾਰੇ, ਨਹੀਂ ਨੀਂਦ ਜਬਰ ਨੂੰ ਆਉਂਦੀ, ਪਏ ਥਰ ਥਰ ਕੰਬਣ ਵੈਰੀ, ਖੜ੍ਹੀ ਸਿਰ ਤੇ ਮੌਤ ਡਰਾਉਂਦੀ।
ਓ ਸੰਘੇ ਨੇ ਕੁੱਟ ਕੇ ਸੰਘੀ, ਸੁੱਟੇ ਦੁਸ਼ਮਣ ਪਾਰ ਬੁਲਾ ਕੇ ਮੰਨ ਗਈ ਦੁਨੀਆ। ਵਾਹ ਮਰਦੋ ਹੱਦ ਮੁਕਾਤੀ ਬਈ, ਵਾਹ ਮਰਦ, ਵਾਹ ਮਰਦੋ ਹੱਦ ਮੁਕਾਤੀ, ਸੈਂਟਰ ਨਾਲ ਮੱਥਾ ਲਾ ਕੇ ਮੰਨ ਗਈ ਦੁਨੀਆ।
ਓ ਵਾ ਮਾਨੋਚਾਹਲ ਦੀਆਂ ਚੜ੍ਹਤਾਂ, ਗੁਰਜੰਟ ਦੀ ਛੰਭ ਨਿਆਰੀ, ਪੰਜਵੜ ਦੀਆਂ ਸੋਹਣੀਆਂ ਸਿਹਤਾਂ, ਧੰਨ ਰਾਮ ਸਿੰਘ ਬਲਕਾਰੀ।
ਓ ਸੀ ਗੋਬਿੰਦ ਰਾਮ ਦੇ ਹੜ੍ਹ ਨੂੰ ਰੋਕਿਆ ਸੀ ਛਾਤੀ ਡਾਹ ਕੇ ਮੰਨ ਗਈ ਦੁਨੀਆ। ਵਾਹ ਮਰਦੋ ਹੱਦ ਮੁਕਾਤੀ, ਸੈਂਟਰ ਨਾਲ।